ਮੈਂ ਕ੍ਰਿਸ਼ਨ ਸਿੰਘ ਕਵੀਸ਼ਰ ਨਰਮਾਣਾ, ਮੇਰੇ ਨਾਲ ਹਾਕਮ ਸਿੰਘ ਉਭਾ, ਜੀਤ ਸਿੰਘ ਗਾਮੀਵਾਲਾ। ਦੋਸਤੋ, ਬਹੁਤ ਸਾਰੇ ਵੀਰ ਫਰਮਾਇਸ਼ ਕਰਦੇ ਐ ਵੀ ਪੁਰਾਣੇ ਕਵੀਸ਼ਰ ਹਾਸ ਰਸ ਦੀਆਂ ਕਵਿਤਾਵਾਂ ਸੁਣਾਇਆ ਕਰਦੇ ਸੀ, ਤੁਸੀਂ ਕਿਉਂ ਨਹੀਂ ਸੁਣਾਉਂਦੇ? ਲਓ, ਸਾਰੇ ਵੀਰਾਂ ਦੀ ਫਰਮਾਇਸ਼ ਤੇ ਇੱਕ ਹਾਸ ਰਸ ਦੀ ਕਵਿਤਾ ਪੇਸ਼ ਕਰਨ ਲੱਗੇ ਆ। ਇੱਕ ਅਮਲੀ ਦੇ ਘਰ ਵਾਲੀ, ਜਿਹੜਾ ਜ਼ਮੀਨ ਠੇਕੇ ਤੇ ਦੇ ਦਿੰਦਾ, ਸਾਰਾ ਦਿਨ ਤਾਸ਼ ਕੁੱਟੀ ਜਾਂਦਾ ਹੈ। ਕਹਿੰਦੀ ਹੈ, ਅਮਲੀਆ, ਜੇ ਖੇਤੀ ਨਹੀਂ ਕਰਨੀ ਤਾਂ ਫਿਰ ਹੋਰ ਕੰਮ ਕਰ ਲੈ, ਸਾਰਾ ਦਿਨ ਤਾਸ਼ ਕੁੱਟੀ ਜਾਂਦਾ ਹੈ। ਲਓ, ਅਮਲੀ ਅੱਗਿਓਂ ਜਵਾਬ ਦਿੰਦਾ ਹੈ। ਇੱਕ ਪੰਗਾ ਹੋਰ ਪੈ ਗਿਆ, ਦਿਨ ਦੇ ਦੁਪਹਿਰੇ ਗੱਲ ਛੇੜ ਬੈਠੀ, ਜਦੋਂ ਅਮਲੀ ਦਾ ਸਰੀਰ ਪੂਰਾ ਬਣਿਆ ਹੋਇਆ ਹੈ। ਸਰੀਰ ਅਮਲੀ ਦਾ ਪੂਰਾ ਬਣਿਆ ਹੋਵੇ, ਫਿਰ ਤਾਂ ਅਮਲੀ ਵਕੀਲ ਨੂੰ ਵੀ ਦਿਵਾਲ ਨਹੀਂ ਹੁੰਦਾ। ਲਓ, ਉਹ ਕੰਮ ਗਿਣਾਉਂਦੀ ਹੈ, ਅੱਗੋਂ ਜਿਵੇਂ ਅਮਲੀ ਚੱਕਵਾਂ ਜਵਾਬ ਦਿੰਦਾ ਹੈ, ਦੋਵਾਂ ਦੇ ਸਵਾਲ ਜਵਾਬ ਪ੍ਰਸ਼ਨ ਉੱਤਰ ਸੁਣੋ ਪਿਆਰ ਨਾਲ।
ਤੜਕੇ ਉੱਠ ਤਾਸ਼ ਤੇ ਬਹਿਨਾ, ਬੇਗੀ ਗੋਲੇ ਕੁੱਟਦਾ ਰਹਿਨਾ, ਆਈਏ ਸੱਦਣ ਖਾਣ ਨੂੰ ਪੈਨਾ, ਭਾਈ ਭਾਈ ਭਾਵੇਂ ਨਿਆਣਿਆਂ ਨੂੰ। ਆਪ ਕਰੇ ਜੇ ਖੇਤੀ, ਕਾਹਨੂੰ ਤਰਸੇ ਦਾਣਿਆਂ ਨੂੰ? ਅਮਲੀਆ, ਆਪ ਕਰੇ ਜੇ ਖੇਤੀ ਵੇ, ਕਾਹਨੂੰ ਤਰਸੇ ਦਾਣਿਆਂ ਨੂੰ?
ਉਹ ਖੇਤੀ ਰਾਸ ਸਬੱਬੀ ਆਉਂਦੀ, ਪਹਿਲਾ ਖਰਚਾ ਫੁੱਲ ਕਰਾਉਂਦੀ, ਲੋਕੀ ਐ ਕਹਿ ਕੇ ਪਛਤਾਉਂਦੀ, ਕਿੱਲੇ ਤੇ ਲੱਗ ਸੱਠ ਹਜ਼ਾਰ ਗਿਆ। ਜਦੋਂ ਪੱਕਣ ਤੇ ਆਇਆ, ਚਿੱਟਾ ਤੇਲਾ ਮਾਰ ਗਿਆ। ਨੀ ਝੋਨਾ ਜਦੋਂ ਪੱਕਣ ਤੇ ਆਇਆ, ਚਿੱਟਾ ਤੇਲਾ ਮਾਰ ਗਿਆ।
ਆ ਪੀਟਰ ਰੇੜਾ ਚਾਹੇ ਜੜਾ ਕੇ ਵੇ ਕਿਸੇ ਲਿੰਕ ਰੋਡ ਤੇ ਲਾ ਕੇ, ਲੋਕੀ ਮਰਨ ਦਵਾਈਆਂ ਖਾ ਕੇ। ਅੱਜ ਕੱਲ ਜ਼ੋਰ ਮਕਾਨਾਂ ਦਾ, ਨੌ ਨੌ ਸੈਂਕੜੇ ਲਿਆਉਂਦਾ ਏ ਪੱਪੂ ਰੋਜ਼ ਤਰਖਾਣਾਂ ਦਾ। ਅਮਲੀਆ, ਨੌ ਨੌ ਸੈਂਕੜੇ ਲਿਆਉਂਦਾ ਵੇ ਪੱਪੂ ਰੋਜ਼ ਤਰਖਾਣਾਂ ਦਾ।
ਉਹ ਕਿਸੇ ਬੱਸ ਗੱਡੀ ਨਾਲ ਭਿੜ ਜੂ, ਨੀ ਕੋਈ ਹੋਰ ਸਿਆਪਾ ਛਿੜ ਜੂ, ਉਲਟਾ ਜਾਨੂ ਕੂਆ ਗਿੜ ਜੂ, ਬਹਿ ਜੂ ਜਾਨ ਗਮਾ ਕੇ ਮੈਂ। ਕੋਈ ਮਰੂ ਗੋਲੀਆਂ ਖਾਣਾ, ਜੇਲ੍ਹ 'ਚ ਅੜ ਜੂ ਜਾ ਕੇ ਮੈਂ। ਮੈਥੋਂ ਮਰੂ ਗੋਲੀਆਂ ਖਾਣਾ, ਜੇਲ੍ਹ 'ਚ ਅੜ ਜੂ ਜਾ ਕੇ ਮੈਂ।
ਜਾ ਤੂੰ ਲੱਗ ਜਾ ਦੇਣ ਦਵਾਈ ਵੇ, ਡਾਕਟਰ ਪਾਉਂਦੇ ਫੁੱਲ ਕਮਾਈ, ਖਰਚੇ ਤਿੰਨ ਬਚਾਉਂਦੇ ਅਠਾਈ, ਕੋਠੀਆਂ ਪਾਈ ਬੈਠੇ ਐ, ਸ਼ੀਸ਼ਿਆਂ ਵਾਲੇ ਦਫ਼ਤਰ ਏਸੀ ਲਾਈ ਬੈਠੇ ਐ। ਅਮਲੀਆ, ਸ਼ੀਸ਼ਿਆਂ ਵਾਲੇ ਦਫ਼ਤਰ ਏਸੀ ਲਾਈ ਬੈਠੇ ਐ।
ਬਿਨਾਂ ਲਾਇਸੈਂਸ ਕੰਮ ਨਹੀਂ ਚੰਗਾ, ਛੱਡੇਂਗੀ ਤੂੰ ਕਰਵਾ ਕੇ ਪੰਗਾ, ਜੇ ਕੋਈ ਮਰ ਗਿਆ ਹੋ ਜੂ ਕੰਗਾ, ਜ਼ੁੰਮੇ ਕੇਸ ਪਵਾਵੇਂਗੀ, ਕੈਦ ਉਮਰ ਦੀ ਹੋ ਜੂ, ਇਹੋ ਜੇ ਨੋਟ ਕਮਾਵੇਂਗੀ।
ਸਿਆਣੀ ਗੱਲ ਆ।
ਨੀ ਮੈਨੂੰ ਕੈਦ ਉਮਰ ਦੀ ਹੋ ਜੂ, ਇਹੋ ਜੇ ਨੋਟ ਕਮਾਵੇਂਗੀ।
ਮੰਡੀਆਂ ਲੱਗਣ ਬਾਰੋ ਬਾਰੀ ਵੇ, ਮੱਝਾਂ ਦਾ ਬਣ ਜਾ ਚਹੇ ਵਪਾਰੀ, ਨਾਲੇ ਟੌਰ ਸਣੇ ਸਰਦਾਰੀ, ਕਾਰੋਬਾਰ ਸੁਖਾਲੀ ਵੇ। ਤੀਹ ਹਜ਼ਾਰ ਦੀ ਲੈ ਕੇ ਬਟਿਆ ਕਰ ਪੰਤਾਲੀ ਵੇ ਅਮਲੀਆ, ਤੀਹ ਹਜ਼ਾਰ ਦੀ ਲੈ ਕੇ ਬਟਿਆ ਕਰ ਪੰਤਾਲੀ ਵੇ।
ਉਹ ਗਿੱਲੀ ਸੰਨੀ ਸੁੰਨੀ ਚਰਜੂ, ਸੂਏ ਵਿੱਚ ਉਲਝ ਕੇ ਮਰਜੂ, ਘਰ ਦਾ ਬੇੜਾ ਮੂਧਾ ਕਰਜੂ, ਘਾਟਾ ਜਰਿਆ ਨਹੀਂ ਜਾਣਾ। ਨਾ ਜਿਉਂਦਿਆਂ ਵਿੱਚ ਸ਼ਾਮਲ, ਨਾਲੇ ਮਰਿਆ ਨਹੀਂ ਜਾਣਾ। ਆਪਾਂ ਤੋਂ ਨਾ ਜਿਉਂਦਿਆਂ ਵਿੱਚ ਸ਼ਾਮਲ, ਨਾਲੇ ਮਰਿਆ ਨਹੀਂ ਜਾਣਾ।
ਵੇ ਜਾਂ ਕੋਈ ਸੋਚ ਤਰੀਕਾ ਐਸਾ, ਤੂੰ ਵੀ ਹੋ ਜਾ ਲੋਕਾਂ ਜੈਸਾ, ਕਿਤੋਂ ਕਮਾ ਕੇ ਦੋ ਨੰਬਰ ਪੈਸਾ ਕਰ ਲੈ ਜਾਨ ਸੁਖਾਲੀ ਵੇ। ਕੀ ਤਾਸ਼ ਤੋਂ ਲੈਣਾ ਹੋ ਕੇ ਗਾਲੋ ਗਾਲੀ ਵੇ ਅਮਲੀਆ, ਕੀ ਤਾਸ਼ ਤੋਂ ਲੈਣਾ ਤੂੰ ਹੋ ਕੇ ਗਾਲੋ ਗਾਲੀ ਵੇ।
ਜੇ ਮੈਂ ਵੇਚਣ ਲੱਗ ਗਿਆ ਭੁੱਕੀ, ਮਹਿਕਮਾ ਕੁੱਟ ਕੁੱਟ ਕੱਢ ਦੂ ਤੁੱਕੀ, ਕਿਧਰੇ ਟੇਡਾ ਕਿਧਰੇ ਮੁੱਕੀ, ਡਾਂਗਾ ਮੇਰੇ ਪੈਣਗੀਆਂ, ਮਾਰ ਪਊਗੀ ਮੇਰੇ ਚੀਸਾਂ ਤੇਰੇ ਪੈਣਗੀਆਂ, ਕਮਲੀਏ ਮਾਰ ਪਊਗੀ ਮੇਰੇ ਚੀਸਾਂ ਤੇਰੇ ਪੈਣਗੀਆਂ।
ਸਖਤਾਈ ਹੈ।
ਵੇਲੜ ਬਣ ਗਿਆ ਕੰਮ ਨਹੀਂ ਕਰਦਾ ਵੇ, ਕੰਮ ਤੋਂ ਬਾਜ ਜਮਾ ਨਹੀਂ ਸਰਦਾ, ਮੰਦਾ ਹਾਲ ਹੋ ਗਿਆ ਕਰਦਾ, ਇਉਂ ਡੰਗ ਲੈਣਾ ਨਹੀਂ ਤੇਰਾ। ਟਾਲੀ ਵਾਲਾ ਕੀਲਾ ਕੋਲੇ ਰਹਿਣਾ ਨਹੀਂ ਤੇਰਾ ਅਮਲੀਆ, ਟਾਲੀ ਵਾਲਾ ਕੀਲਾ ਵੇ ਕੋਲੇ ਰਹਿਣਾ ਨਹੀਂ ਤੇਰਾ।
ਉਹ ਕੰਨ ਵਿੱਚ ਪਈ ਤੂੰ ਭਰਮਾ, ਮਿਲਦੇ ਲੇਖ ਲਿਖੇ ਵਿੱਚ ਕਰਮਾ, ਵਗ ਜਾ ਚੀਨ ਚਾਹੇ ਤੂੰ ਬਰਮਾ, ਕਿਸਮਤ ਜਾਂਦੀ ਨਾ ਲਿਆ।
ਨੰਦ ਜਮੇਰ ਕਵੀਸ਼ਰ ਲਿਖਦੇ ਬੁਰਜਾਂ ਵਾਲੇ ਐ,
ਸੱਜਣੋ ਹਾਕਮ ਜੀਤ ਕਵੀਸ਼ਰ ਗਾਉਂਦੇ ਉੱਭੇ ਵਾਲੇ।
ਹਾਂਜੀ ਦੋਸਤੋ, ਮੋਬਾਈਲ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਪੰਜ ਸੌ ਛਪੰਜਾ ਤੀਹ ਚਾਰ ਸੌ ਪਚਵੰਜਾ। ਧੰਨਵਾਦ।